ਮੇਰੇ ਪਿਆਰੇ ਪੰਜਾਬੀ ਭਰਾਓ ਜਿਸ ਯੁੱਧ ਦੇ ਵਿੱਚ ਅੱਜ ਮੈਂ ਪੰਜਾਬ ਦੀ ਤੇ ਪੰਜਾਬੀਅਤ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ ਉਹਦੇ ਵਿੱਚ ਜਿੰਨਾ ਪਾਰੀ ਅੱਜ ਸਯੋਗ ਬਿਨੂ ਦੁਨੀਆ ਭਰ ਚ ਪੰਜਾਬੀਆਂ ਦਾ ਮਿਲਿਆ ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਪੈਸ਼ਲੀ ਇਹ ਵੀਡੀਓ ਮੈਂ ਆਪਣੀ ਸਮੂੱਚੀ ਕਾਂਗਰਸ ਦੀ ਲੀਡਰਸ਼ਿਪ ਸਾਰੋਂ ਪਹਿਲੇ ਆਪਣੇ ਵਰਕਰ ਉਸ ਤੋਂ ਬਾਅਦ ਆਪਣੀ ਸਾਰੀ ਲੀਡਰਸ਼ਿਪ ਮੇਰੇ ਸਮੂਚੇ ਐਸਲਪੀ ਦੇ ਸਾਰੇ ਐਮਐਲਏ ਸਾਥੀ ਤੇ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਤੇ ਦੁਨੀਆ ਭਰ ਚ ਬੈਠੇ ਪੰਜਾਬੀ ਦਾ ਸ਼ੁਕਰਾਨਾ ਕਰਨਾ ਚਾਹਨਾ ਕੇ ਇਸ ਲੜਾਈ ਦੇ ਵਿੱਚ ਤੁਸੀਂ ਤਖੜੇ ਹੋ ਕੇ ਆਪਣੇ ਦਾਸ ਦਾ ਸਾਥ ਦਿੱਤਾ ਦੂਸਰੇ ਪਾਸੇ ਮੈਂ ਅੱਜ ਮਾਨਸਾਬ ਨੂੰ ਸੀਐਮ ਪੰਜਾਬ ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪ੍ਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਡਰਦਾ ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹਨਾ ਕਿ ਮਾਨ ਸਾਹਿਬ ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ ਉਹਨਾਂ ਦੇ ਖਿਲਾਫ ਨਹੀਂ ਲਿਆ ਤੁਸੀਂ ਇੱਕ ਮੈਸੈਂਜਰ ਦੇ ਖਿਲਾਫ ਐਕਸ਼ਨ ਲਿਆ ਬਟ ਯੂ ਆਰ ਮੋਸਟ ਵੈਲਕਮ ਬਟ ਮੈਂ ਦੱਸਣਾ ਚਾਹਣਾ ਇੱਕ ਵਕੀਲ ਦੇ ਜ਼ਰੀਏ ਮੈਨੂੰ ਇੱਕ ਐਫ ਆਈ ਆਰ ਜਿਹੜੀ ਜਿਹੜੀ ਤੁਹਾਡੇ ਮਹਿਕਮੇ ਨੇ ਕੱਢੀ ਹੈ ਕੱਲ 6:30 ਵਜੇ ਕਿੱਦੀ ਕੱਢੀ ਸੀ ਸਵੇਰੇ 4 ਵਜੇ ਅੱਜ ਮੁਹਾਲੀ ਕੋਰ ਦੇ ਆਰਡਰਸ ਤੇ ਮੈਨੂੰ ਐਫ ਆਈ ਆਰ ਦੀ ਕਾਪੀ ਮਿਲੀ ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਕਿਸ ਕਿਸਮ ਦਾ ਕਾਇਦਾ ਤੇ ਕਾਨੂੰਨ ਹੈ ਕੱਲ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਦਰਸ਼ਨ ਸਵੇਰੇ ਚੰਡੀਗੜ੍ਹ ਆਪਣੇ ਦਫਤਰ ਵਿੱਚ ਕਰਾਂਗੇ ਸੋ ਮੈਂ ਸਮੁੱਚੇ ਪੰਜਾਬੀਆਂ ਦਾ ਆਪਣੇ ਪਾਰਟੀ ਦੇ ਕਾਡਰ ਦਾ ਆਪਣੀ ਲੀਡਰਸ਼ਿਪ ਦਾ ਤੇ ਸਾਰੀਆਂ ਪੋਲਿਟੀਕਲ ਜਮਾਤਾਂ ਦਾ ਜਿਨ੍ਹਾਂ ਨੇ ਡੈਮੋਕਰੇਸੀ ਨੂੰ ਬਚਾਉਣ ਵਾਸਤੇ ਅੱਜ ਮੇਰਾ ਸਾਥ ਦਿੱਤਾ ਮੈਂ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਵੀਡੀਓ ਪਾਈ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਤੇ ਬਾਈ ਗੁਰਜੀ ਦਾ ਖਾਲਸਾ ਤੇ ਬਾਈ ਗੁਰਜੀ ਕੀ ਫਤ